ਲਓ ਜੀ, ਅੱਜ ਆਪਾਂ ਬੀਜ ਰਹੇ ਹਾਂ makki। ਤੁਹਾਨੂੰ ਮੈਂ ਦਿਖਾਉਣੇ ਆ ਵੀ ਮਸ਼ੀਨ makki ਕਿਵੇਂ ਬੀਜਦੀ ਆ। ਬਿਨਾਂ ਪ੍ਰੈਸ਼ਰ ਦੀ ਮਸ਼ੀਨ ਹੈ ਇਹ। ਦੇਖ ਸਕਦੇ ਹੋ, ਵੈਸੇ ਸਿੰਪਲ ਬਿਨਾਂ ਪ੍ਰੈਸ਼ਰ ਤੋਂ ਮਸ਼ੀਨ ਆ। ਇੱਥੇ ਤੇ ਬੀਜ ਪੈਂਦਾ, ਦੇਖੋ ਤੁਸੀਂ, ਇੱਧਰਲੇ ਪਾਸੇ ਤੇ ਇੱਧਰਲੇ ਪਾਸੇ, ਤਾਹਾਂ ਵਾਲੇ ਪਾਸੇ ਰੇਹ ਪੈਂਦਾ। ਤੁਹਾਨੂੰ ਆਪਾਂ ਜਿਹੜੀ ਪਹਿਲਾਂ makki ਬੀਜੀ ਨੂੰ ਆਪਾਂ ਉਹ ਵੀ ਦਿਖਾਵਾਂ ਹਰੀ ਹੋਈ, ਤੇ ਆਪਾਂ ਤੁਹਾਨੂੰ ਫੋਨ ਨੰਬਰ ਹੀ ਦੇਵਾਂਗੇ, ਜੇ ਕਿਸੇ ਵੀਰ ਨੇ ਮੂੰਗੀ makki ਬਿਜਾਉਣੀ ਹੋਵੇ ਤਾਂ ਤੁਸੀਂ ਗੱਲ ਕਰ ਸਕਦੇ ਹੋ। 4x4 855 ਖਿੱਚਦਾ ਇਹਨੂੰ। ਦੇਖ ਸਕਦੇ ਹੋ, ਬਿਨਾਂ ਪ੍ਰੈਸ਼ਰ ਤੋਂ ਆ ਇਹ। ਬੈੱਡ ਤੇ ਬਿਲਕੁਲ ਸਾਫ਼ ਬਣਾਉਂਦੀ ਆ, ਜਿਵੇਂ ਦੂਜੀ ਮਸ਼ੀਨ ਬਣਾਉਂਦੀ ਆ।
ਮੂੰਗੀ ਦੀ ਵੀਡੀਓ ਬਣਾਈ ਚੰਗਾ ਯਾਰ, 4 ਫੁੱਟ ਹਰੇ ਹੋ ਗਏ ਜਮਾ ਵਧੀਆ।
ਬਾੜੀ ਗਾੜੀ ਗਾ। ਦੇਖ ਸਕਦਾ, ਬਿਲਕੁਲ ਸਾਫ਼ ਸੁਥਰੇ ਬੈੱਡ ਬਣਾਉਂਦੀ ਆ, ਕਦੇ ਵੀ ਕੋਈ ਨਹੀਂ ਉਹ ਖਰਾਬ। ਪੌਣੀ ਘੁੰਮੇ ਦੇਖੋ ਇਹ ਮਸ਼ੀਨ ਦੇ, ਕ੍ਰਾਸ ਨਹੀਂ ਪੈਂਦਾ, ਸਿੰਪਲ ਮਸ਼ੀਨ ਆ।
ਜੇ ਕਿਸੇ ਨੇ ਨਰਮਾ ਵਜਾਉਣਾ ਗਾ ਭਾਈ, ਮੇਰੇ ਕੋਲ ਨਰਮਾ
ਨਰਮਾ ਵੀ ਬੀਜਦਾ ਸਾਰਾ ਕੁਝ ਬੀਜਦੇ ਆ।
ਹੈ, ਕੀ ਹੋਰ ਤੇ ਪਾਣੀ ਲਾਉਣ ਦੀ ਲੋੜ ਨਹੀਂ, ਬੜਾ ਵਧੀਆ ਹੁੰਦਾ ਹੈਗਾ।
ਬਾ ਠੀਕ ਆ। ਬਾ ਠੀਕ ਆ।
ਨਾਲ ਡੀਏਪੀ ਪਾਊ।
ਠੀਕ ਆ, ਠੀਕ ਆ।
ਨਰਮਾ, ਭਿੰਡੀ, ਚੌਲੇ, ਗਮਾਰਾ, ਕੁਝ ਮਰਜ਼ੀ ਬਣਾਓ।
ਇਹ ਕਹਿੰਦਾ ਨਰਮਾ, ਭਿੰਡੀ, ਚੌਲੇ, ਗਮਾਰਾ, ਕੁਛ ਮਰਜੀ, makki, ਸਾਰਾ ਕੁਛ ਬੀਜਦੇ ਆ ਮਸ਼ੀਨ। ਆਹ ਦੇਖੋ ਤੁਸੀਂ, ਪਹਿਲਾਂ ਬੀਜੀ ਹੋਈ ਆ, ਤੁਹਾਨੂੰ ਆਪਾਂ ਹਰੀ ਹੋਈ ਵੀ ਦਿਖਾਵਾਂਗੇ। ਕਿੱਲਾ ਬੋਰੀ ਰੇਹ ਪਾਉਂਦੀ ਸਹੀ ਇਹ, 8 ਕਿਲੋ ਕਿੱਲੇ ਦਾ ਬੀਜ ਪਾਉਂਦੀ ਆ makki ਦਾ।
ਤੇ ਤੁਹਾਨੂੰ ਆਪਾਂ ਫੋਨ ਨੰਬਰ ਦੇ ਦਾਂਗੇ। ਤੇ ਹੁਣ ਆਪਾਂ ਜਿਹੜੀ ਮੱਕੀ ਹਰੀ ਹੋਈ ਆ, ਤੇ ਤੁਹਾਨੂੰ ਆਪਾਂ ਮੱਕੀ ਉਹ ਦਿਖਾਉਣੇ ਆ ਹੁਣ ਚੱਲ ਕੇ। ਚਲੋ ਆਪਾਂ ਹੁਣ ਜਿਹੜੀ ਮੱਕੀ ਜਿਹੜੀ ਹਰੀ ਹੋਈ ਆ, ਮਸ਼ੀਨ ਆ ਸੈਂਪਲ ਨਾਲ ਬੀਜੀ ਹੋਈ ਆ, ਤੁਹਾਨੂੰ ਉਹ ਚੱਲ ਕੇ ਦਿਖਾਉਣੇ ਆ। ਆਹ ਦੇਖੋ ਵੀ, ਜਿਹੜੀ ਆਪਾਂ ਪਹਿਲਾਂ ਬਿਜਾਈ ਸੀ, ਪੂਰੀ ਵਧੀਆ ਮੱਕੀ ਹਰੀ ਹੋਈ ਆ। ਸਾਰੇ ਵੱਡਾਂ ਤੇ ਇੱਕੋ ਜਿਹਾ ਦਾਣਾ, ਦੇਖੋ ਤੁਸੀਂ, ਕਿਤੇ ਵੀ ਕੋਈ ਵੀ ਵਾਧ ਘਾਟ ਨਹੀਂ। ਇਹ ਆਪਣੇ 2 ਕਿੱਲੇ ਮੱਕੀ ਦੇ ਪਹਿਲਾਂ ਬਿਜਾਏ ਨੇ ਤੇ 6 ਕਿੱਲੇ ਅੱਜ ਬੀਜਦੇ ਨੇ। ਦੇਖੋ ਤੁਸੀਂ। ਸਾਰੇ ਕਿਤੇ ਦਾਣਾ ਦਾਣਾ ਪਾਉਂਦੀ ਆ ਪ੍ਰੈਸ਼ਰ ਦੀ ਮਸ਼ੀਨ ਵਾਂਗੂ, ਕਿਤੇ ਵੀ ਕੋਈ ਵਾਧ ਘਾਟ ਨਹੀਂ। ਆਹ ਦੇਖੋ ਤੁਸੀਂ, ਹੁਣ ਆਪਾਂ ਹੋਰ ਵੀ ਦਿਖਾ ਦਿੰਦੇ ਹਾਂ। ਤੇ ਆਪਾਂ ਹੁਣ ਫੋਨ ਨੰਬਰ ਦਿੰਦੇ ਆ ਬਾਈ ਜੀ ਦਾ। ਤੁਸੀਂ ਜੇ ਕਿਸੇ ਵੀਰ ਨੇ ਮੱਕੀ ਬਿਜਾਉਣੀ ਹੋਵੇ ਤਾਂ ਤੁਸੀਂ ਗੱਲ ਕਰਕੇ ਮੱਕੀ ਬਿਜਾ ਸਕਦੇ ਹੋ। ਧੰਨਵਾਦ ਜੀ।